ਠੀਕ ਆ ਵੀਰੇ, ਓਕੇ। C R D engine ਵਾਲਾ ਜੀ, ਈਜੀ ਸੈਂਸ। ਲੋ ਜੀ, ਕਰਤੀ ਓਕੇ, ਬਣਾਤੀ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਇੱਕ ਵੀਰਾਂ ਨੇ ਟਰੈਕਟਰ ਦਿੱਤਾ ਅੱਠ ਸੌ ਪਚਵੰਜਾ। ਟਰੈਕਟਰ ਬਹੁਤ ਸੋਹਣਾ ਜੀ, ਨਵਾਂ ਟਰੈਕਟਰ ਲੈ ਕੇ ਚੱਲੇ ਵੀਰ ਨੇ, ਤਿੰਨ ਸਪੀਡਾਂ ਵਾਲਾ। ਜੋਤੀ ਬਾਈ ਖੜਾ, ਮੈਨੇਜਰ ਸਾਹਿਬ ਖੜੇ ਨੇ ਨਾਲੇ। ਬਾਈ ਕਿਆ ਹਾਲ ਹੈ ਜੀ? ਠੀਕ ਹੈ ਜੀ, ਦੇ ਦਾ ਨਵਾਂ ਟਰੈਕਟਰ?
ਠੀਕ ਆ ਵੀਰੇ, ਠੀਕ ਆ ਜੱਗੂ। ਹੋਰ ਲੱਡੂ ਛਕ ਯਾਰ ਉਧਰ।
ਠੀਕ ਆ ਠੀਕ ਆ। ਚੌਦਾਂ ਟਾਇਰਾਂ ਵਾਲਾ ਥ੍ਰੀ ਸਪੀਡ ਬਾਈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਟਰੈਕਟਰ ਆਪਣੇ ਲੋਕ ਲੋਕਲ ਹੀ ਚੱਲਿਆ ਬਾਈ, ਨੇੜੇ ਤੇੜੇ ਹੀ। ਬਾਕੀ ਟਰੈਕਟਰ ਦਾ ਤਾਂ ਬਾਈ ਆਲਰੇਡੀ ਬਹੁਤ ਸਾਰੀ ਵੀਡੀਓ ਪਾਈਆਂ ਹੋਈਆਂ ਆਪਾਂ ਨੇ, ਦੱਸਿਆ ਹੋਇਆ ਟਰੈਕਟਰ ਬਾਰੇ।
ਦੰਦੇ ਇੱਕ ਮਿੰਟ ਵੀਰੇ, ਪਹਿਲਾਂ ਫੋਟੋ ਕਰ ਲਈਏ।
ਵਧੀਆ ਟਰੈਕਟਰ ਹੈ ਜੀ। ਤੇ ਲੋ ਜੀ, ਇਹ ਚੌਦਾਂ ਤੇ ਸੋਲਾਂ ਦੇ ਦੋਨੇ ਟਾਇਰਾਂ, ਮੈਨੂੰ ਚੌਦਾਂ ਟਾਇਰਾਂ ਨੂੰ ਦੇਖਣ ਥੋੜਾ ਥੋੜਾ ਲਾ ਬਈ। ਪਾਲ ਬਾਈ ਲੱਡੂ ਲੱਗਿਆ ਖੜਾਉਣ, ਧੰਨਵਾਦ ਬਾਈ ਪਾਲ ਬਾਈ।
ਠੀਕ ਹੈ ਜੀ।
ਲੋ ਜੀ ਬਾਈ, ਫੋਟੋ ਲੱਗਿਆ ਕਰਨ ਬਾਈ ਇਹਨਾਂ ਦੇ ਨਾਲ। ਲੋ ਜੀ, ਜੋਤੀ ਬਾਈ। ਤੇ ਕਈ ਵਾਰੀ ਪੁੱਛਦੇ ਨੇ ਵੀ ਏਜੰਸੀ ਕਿਹਨਾਂ ਦੀ ਹੈ, ਤੇ ਆਹ ਜਿਹੜਾ ਬਾਈ ਲੱਗਿਆ ਚਾਬੀ ਦੇਣਾ, ਇਹ ਵੀਰ ਨਾਲ ਹੀ ਓਨਰ ਨੇ। ਠੀਕ ਹੈ ਜੀ, ਗਜਿੰਦਰ ਦੇ ਚਾਚਾ ਜੀ ਨੇ ਇਹ। ਲੋ ਜੀ, ਮੁਬਾਰਕਾਂ ਜੀ ਬਹੁਤ ਬਹੁਤ ਨਵੇਂ ਟਰੈਕਟਰ ਦੀਆਂ। ਆਹ ਖੜਾ ਇੱਧਰ ਬਾਈ ਨੌਂ ਛੇ ਨੌਂ shuttle gear, C R D engine. ਠੀਕ ਹੈ ਜੀ। ਤੇ ਇਹ ਵੀ ਬਾਈ ਇਹਨਾਂ ਨੇ ਦੇ ਦੇਣਾ ਇੱਕ ਦੋ ਦਿਨ ਚ। ਤੇ ਆਪਣੇ ਏਰੀਏ ਵਿੱਚ ਬਾਈ ਅੱਗੇ ਵੀ ਆਪਾਂ ਦੱਸਦੇ ਹਾਂ ਵੀ ਸਾਡੇ ਏਰੀਏ 'ਚ ਜ਼ਿਆਦਾਤਰ ਲੋਕ ਬੜਾ ਟਰੈਕਟਰ ਘੱਟ ਲੈਂਦੇ, ਜ਼ਿਆਦਾਤਰ ਅੱਠ ਸੌ ਪਚਵੰਜਾ ਹੀ ਵਿਕਦਾ। ਚਲੋ ਸਾਰਾ ਸਟਾਕ ਜ਼ਿਆਦਾਤਰ ਦੂਜਾ ਹੀ ਖੜਾ ਹੈ, ਆਹ ਟਰੈਕਟਰ ਘੱਟ ਖੜੇ ਨੇ। ਟਰੈਕਟਰ ਆਪਣੇ ਬਾਈ ਇਹ ਰੋਪੜ ਦੇ ਨਾਲੇ ਪਿੰਡ ਪੈਂਦਾ ਬੁਰਜ ਵਾਲਾ, ਉੱਥੇ ਚੱਲਿਆ। ਠੀਕ ਹੈ ਜੀ। ਲੋ ਜੀ, ਗਜਿੰਦਰ ਵੀਰ ਆ ਗਿਆ ਬਾਈ ਲੱਡੂ ਖਾਂਦਾ ਖਾਂਦਾ। ਕਿਆ ਹਾਲ ਆ ਵੀਰੇ?
ਵਧੀਆ ਵੀਰੇ, ਤੁਸੀਂ ਦੱਸੋ।
ਠੀਕ ਠਾਕ। ਤੇ ਬਾਈ ਪਾਰਟੀ ਗਜਿੰਦਰ ਵੀਰ ਵੱਲ ਵੀ ਹੋਈ ਵੀ ਆ।
ਕਾਹਦੀ?
ਹੈਂ, ਤੂੰ ਆਪੇ ਮੰਨ ਜਾ, ਨਹੀਂ ਫਿਰ ਮੈਂ ਦੱਸ ਦੇਣਾ।
ਕਾਹਦੀ? ਦੱਸ ਦੇ ਕਾਹਦੀ?
ਹੈਂ ਬਾਈ, ਬਾਈ ਗੱਡੀ ਲੈ ਆ, ਲੈ ਕੇ ਚੱਲਦੀ ਹੋਇਆ ਪਰ ਨਵੀਂ ਵਰਗੀ ਲੈ ਆਇਆ।
ਕਾਹਦੀ ਪਾਈ? ਉਹ ਤਾਂ ਕੱਦੀ ਲਈ ਆ।
ਠੀਕ ਆ ਵੀਰ। ਨਹੀਂ ਯਾਰ, ਐ ਨਾ ਕਹਿ, ਗੱਡੀ ਲਈ ਹੋਣੀ ਆ ਤੇ ਵਰਨਾ ਵਰਨਾ ਵੇਚ ਕੇ ਲੈ ਕੇ ਆਇਆ ਬਾਈ। ਤੇ ਲੋ ਜੀ, ਪਵਾਏ ਲਿਓ ਬਾਈ ਤੇਲ ਦਾ,
ਪਤਾ ਹੀ ਨਹੀਂ।
ਪਵਾ ਲਿਓ ਵੀਰੇ ਤੇਲ। ਲੋ ਜੀ ਬਾਈ, ਚੱਲਿਆ ਟਰੈਕਟਰ। ਬਾਕੀ ਆਪਾਂ ਤੁਹਾਨੂੰ ਗੇਂਦਰ ਬਾਈ ਵਾਲੀ ਗੱਡੀ ਵੀ ਦਿਖਾਉਂਦੇ ਆ। ਇੱਧਰ ਫੋਰਮੈਨ ਸਾਹਿਬ ਖੜੇ ਸਾਡੇ ਮੇਨ। ਲੋ ਜੀ, ਹਾਂ ਲੋ ਜੀ ਬਾਈ, ਟਰੈਕਟਰ ਲੈ ਚੱਲੇ ਵੀਰ ਨੇ। ਲੋ ਜੀ, ਇੱਕ ਹੋਰ ਅੱਠ ਸੌ ਪਚਵੰਜਾ ਚੱਲਿਆ ਬਾਈ ਗੁਰਜਿੰਦਰ ਬਾਈ ਇਹਨਾਂ ਦਾ,
ਹਾਂ, ਬੜੀ ਸਪੀਡ।
ਥ੍ਰੀ ਸਪੀਡ। ਠੀਕ ਆ ਵੀਰੇ, ਓਕੇ ਜੀ। ਆ ਵੀਰਾ ਸਾਡਾ ਗੱਡੀ ਲਿਆਇਆ ਬਾਈ, ਇਹਨੇ ਦੱਸਿਆ ਨਹੀਂ ਹੈ ਅੱਜ, ਪਰ ਪਤਾ ਲੱਗ ਗਿਆ ਸਾਨੂੰ। ਠੀਕ ਆ, ਮਾਡਲ ਹੈਗੀ ਸੋਲਾਂ। ਠੀਕ ਆ ਜੀ, ਠੀਕ ਆ, ਚੰਗਾ ਜੀ। ਗੁਰਜਿੰਦਰ ਬਾਈ ਆਇਆ ਮਾੜਾ ਜਿਹਾ, ਆਜਾ ਯਾਰ, ਆਏ ਨਾ ਗਾ ਨਾ ਮੇਰੇ ਤਾਂ ਆਪਦੀ ਹੈਗੀ ਆ, ਐ ਨਹੀਂ ਹੈਗਾ ਯਾਰ ਤਾਂ ਦੱਸਣਾ ਦਾ।
ਤੇਰੀ ਆਪ ਦੀ ਗੱਡੀ ਆ, ਤੈਨੂੰ ਜਵਾਬ ਨਾ ਦੇ ਦੇਣੀ।
ਇਹ ਕਿੰਨੀ ਬਾਈ, ਸੋਲਾਂ ਮਾਡਲ ਆ?
ਸੋਲਾਂ ਮਾਡਲ ਆ ਬਈ।
ਠੀਕ ਆ, ਗੱਡੀ ਸਾਫ ਆ ਬਾਈ ਤੇਰੀ।
ਗੱਡੀ ਸਾਫ।
ਲੈ ਲੂਏ ਵੀ ਨਾਲੇ ਲੱਗੇ, ਬਾਅਦ ਚ ਲਵਾਏ ਆ ਸਾਰਾ ਕੁ ਨਾਲੇ ਤੜਿਆ ਤੜਾਇਆ ਇੱਕਣਾ ਹੀ।
ਨਾ ਨਾ, ਸਾਰਾ ਕੁਝ ਏਦਾਂ ਹੀ ਆ, ਬਸ ਅੱਜ ਬੇਸ ਲਵਾਈ ਆ ਜੀ।
ਠੀਕ ਆ, ਅੱਛਾ ਬੇਸ ਲਵਾਈ ਆਪਣੀ, ਬਾਕੀ ਸਭ ਕੁ ਨਾਲ ਦਾ ਹੀ ਆ।
ਅੱਜ ਬੇਸ।
ਠੀਕ ਆ, ਗੱਡੀ ਤੇਰੀ ਬਹੁਤ ਸਾਫ ਹੈ ਵੀਰੇ, ਵਧੀਆ ਐਨ। ਤੇ ਪਾਬਲੇ ਉਧਰ ਪਾਵਲਾ ਬਾਈ ਜਾਣ ਨੂੰ ਤਿਆਰ ਖੜਾ। ਪਾਵਲੇ ਠੀਕ ਹੈ ਗੱਡੀ? ਬਾਈ ਕੋਲ ਪਹਿਲਾਂ ਵਰਨਾ ਦੀ ਬਾਈ, ਬਾਈ ਨੇ ਵਰਨਾ ਹੁਣੀ ਪਿੱਛੇ ਜੇ ਵੇਚੀ ਥੋੜੇ ਦਿਨ ਪਹਿਲਾਂ ਹੀ, ਵਰਨਾ ਵੇਚ ਕੇ ਬਾਈ ਲੈ ਗਿਆ, ਵਿੱਚੋਂ ਵੀ ਸਾਫ ਹੈ ਬਾਈ। ਉਹ ਦੇਖੋ ਜੀ, ਓਕੇ ਹੈ ਨਾ। ਬਾਈ ਨੇ ਵੈਸੇ ਲੈਣੀ ਡੀਜ਼ਲ ਦੀ ਗੱਡੀ ਹੈ ਬਾਈ।
ਹੂੰ ਬਫਾਈ ਡੀਜ਼ਲ ਕਰ।
ਤੋਰਾ ਫੇਰਾ ਬਾਈ ਇਹਨਾਂ ਦਾ ਚੰਗਾ, ਪਤਾ ਕਰਕੇ ਬਾਈ ਕਹਿੰਦਾ ਡੀਜ਼ਲ ਬਾਰਾਂ ਬਾਰਾਂ ਖਾਣੀ ਆ। ਲੋ ਬਾਈ ਲਾਡੀ ਬਾਈ ਇਹਨਾਂ ਕੋਲ ਪਹੁੰਚੇ ਆ। ਬਾਈ ਇਹਨਾਂ ਨੇ ਮਸ਼ੀਨ ਰਿਪੇਅਰ ਕਰੀ ਅੱਜ ਆਹ, ਬਾਈ ਇਹਨਾਂ ਨੇ ਦੋ ਸਾਲ ਹੋ ਗਏ ਦਿੱਤੇ ਨੂੰ। ਅੱਜ ਇਹਦੀਆਂ ਜੋ ਵੀ ਹੁੰਦਾ ਸੀਲਾਂ ਸੂਲਾਂ ਨਵੀਆਂ ਪਾਈਆਂ ਨੇ। ਬਾਈ ਇਹਨਾਂ ਕੋਲ ਟਰੈਕਟਰ ਹੈ ਅਰਜਨ ਨੋਵੋ ਛੇ ਸੌ ਪਚਵੰਜਾ। ਦੇਖੋ ਜੀ, ਬਾਈ ਇਹਨਾਂ ਨੇ ਨਵਾਂ ਕਢਾਇਆ ਸੀ ਟਰੈਕਟਰ ਇਹ, ਸੀ ਆਰ ਡੀ ਇੰਜਣ ਵਾਲਾ ਜੀ, ਈਜੀ ਸੈਂਸ। ਲੋ ਜੀ, ਕਰਤੀ ਓਕੇ, ਬਣਾਤੀ ਗੱਲਬਾਤ। ਸਵੇਰ ਦੇ ਲੱਗੇ ਅੱਜ ਬਾਈ, ਸਵੇਰ ਦੇ ਹੀ ਇਹਨੂੰ ਦੋਹੇ ਤਿੰਨੇ ਚਾਰੇ ਜਣੇ ਸਾਰੀ ਐਂਡ ਗੱਲਬਾਤ ਕਰਾਤੀ ਆ। ਆ ਦੇਖੋ ਇਹਦੀਆਂ ਬਾਈ, ਬਾਈ ਨੇ ਕਹਿੰਦੇ ਵੀ ਸੀਲਾਂ ਜਿਹੜੀਆਂ ਉਹ ਪਾਉਣੀਆਂ ਪੈਂਦੀਆਂ ਨੇ, ਨਹੀਂ ਵੀ ਉੱਥੇ ਨੂੰ ਵੈਕਿਊਮ ਦੀ ਜਿਹੜਾ ਕੰਪਰੈਸ਼ਰ ਉਹ ਲੀਕ ਹੋਈ ਜਾਂਦਾ ਹੈ, ਵੀ ਉੱਥੇ ਨੂੰ ਫਿਰ ਹਵਾ ਲਈ ਜਾਂਦੀ ਹੈ। ਠੀਕ ਹੈ ਜੀ। ਬਾਕੀ ਟਰੈਕਟਰ ਦੇਖੋ ਬਾਈ, ਕਿਆ ਸੋਹਣਾ ਲੱਗਦਾ ਲੁੱਕ ਵਾਈਜ਼। ਜੇ ਦੇਖਿਆ ਜਾਵੇ ਲੁੱਕ ਵਾਈਜ਼ ਪੱਖੋਂ ਤਾਂ ਸਾਰੇ ਟਰੈਕਟਰਾਂ ਨਾਲੋਂ ਸੋਹਣਾ ਲੱਗਦਾ ਬਾਈ। ਛੇ ਸੌ ਪਚਵੰਜਾ ਡੀ ਆਈ ਪੈਂਹਠ ਐਚ ਪੀ ਦੇ ਵਿੱਚ ਆ ਜਾਂਦਾ ਬਾਈ ਇਹ। ਠੀਕ ਹੈ ਜੀ, ਸੋਲਾਂ ਨੌ ਅਠਾਈ ਦੇ ਹੀ ਆ ਬਾਈ ਮਗਰਲੇ ਟਾਇਰ, ਮੁਰਲੇ ਟਾਇਰ ਨੌ ਪੰਜ ਚੌਵੀ ਦੇ ਆ। Six year warranty, condition supply. ਜਿਹੜੀ ਇਹ ਗੱਲ ਆ ਬਾਈ, ਇਹ ਜਿੱਦਾਂ ਕਈ ਵੀਰ ਇਹ ਸੋਚ ਸੋਚਦੇ ਵੀ ਛੇ ਸਾਲ ਦੀ ਗਾਰੰਟੀ ਦਿੰਦੀ ਹੈ ਕੰਪਨੀ, ਪਰ ਇਹਦੀਆਂ ਬਾਈ ਕੰਡੀਸ਼ਨਾਂ ਨੇ, ਜੇ ਉਹ ਕੰਡੀਸ਼ਨਾਂ ਤੇ ਆਪਾਂ ਲਾਗੂ ਉਹਨਾਂ ਨੂੰ ਕਰਦੇ ਆ ਗਾਰੰਟੀ ਵਾਰੰਟੀ ਆਪਾਂ ਤਾਂ ਮਿਲਦੀ ਆ ਆਪਾਂ ਨੂੰ, ਐ ਨਹੀਂ ਵੀ ਪੱਕੀ ਮਿਲਣੀ ਓ ਮਿਲਣੀ ਆ। ਠੀਕ ਹੈ ਜੀ। ਡੀਜੀ ਸੈਂਸ ਫੋਰ ਜੀ ਮਹਿੰਦਰਾ ਬਾਈ, ਇਹ ਲਿਫਟ ਦੀ ਉਹ ਆ ਕੁਆਲਿਟੀ ਇਹਦੀ ਬਣਾਈ ਹੋਈ।
ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਹੈ ਵੀ ਜਿਹੜੇ ਹੁਣ ਜਿਹੜੇ C R D A tractor ਹੈ, ਇਹਦੇ ਵਿੱਚ ਸੈਂਸਰਾਂ ਦੀ ਗਿਣਤੀ ਕਾਫੀ ਹੱਦ ਤੱਕ ਹੈ। ਹਰੇਕ ਚੀਜ਼ ਨੂੰ, ਹਰੇਕ ਪਾਰਟ ਨੂੰ ਬਾਈ ਸੈਂਸਰ ਲੱਗੇ ਹੋਏ ਨੇ ਇਹਦੇ, ਬ੍ਰੇਕਾਂ ਨੂੰ, ਕਲੱਚ ਨੂੰ, ਠੀਕ ਹੈ ਜੀ, ਕਰੈਂਕ ਸ਼ਾਫਟ ਨੂੰ, ਕੈਮ ਸ਼ਾਫਟ ਨੂੰ, ਹਰੇਕ ਚੀਜ਼ ਦਾ ਅਲੱਗ-ਅਲੱਗ ਲਹਿਦਾ ਲਹਿਦਾ ਸੈਂਸਰ ਲਾਇਆ ਵਾ, ਠੀਕ ਹੈ ਜੀ। ਬਾਕੀ ਬਾਈ ਨੇ ਵੇਟ ਵੂਟ ਵੀ ਪਵਾਏ ਹੋਏ ਨੇ ਬਾਈ ਮੂਹਰੇ ਫਰੰਟ ਤੇ। ਲਓ ਜੀ, ਬਾਕੀ ਲਾਡੀ ਬਾਈ ਨਾਲ ਮਿਲਾਉਂਦੇ। ਲਾਡੀ ਬਾਈ, ਕਿਆ ਹਾਲ ਹੈ?
ਵਧੀਆ ਬਾਈ, ਕਰਤੀ ਕਰਤੀ ਮਸ਼ੀਨ ਓਕੇ।
ਕਰਤੀ ਮਸ਼ੀਨ ਓਕੇ? ਸਵੇਰ ਦੀ ਲੱਗੇ, ਮੈਂ ਅੱਜ ਆਇਆ ਨਹੀਂ ਪਹਿਲਾਂ, ਮੈਂ ਬਾਈ ਨੇ ਬਿਜੀ ਐ ਹੈਂ।
ਹਾਂ, ਇਹਦਾ ਸਾਰਾ ਕੰਪਲੀਟ ਕੰਮ ਕਰਿਆ ਆਪਾਂ।
ਅੱਛਾ, ਠੀਕ ਆ,
ਹਾਂ, ਹੁਣ ਇਹਦੇ ਫਾਲੇ ਰਹਿ ਗਏ, ਉਹ ਥੱਲੇ ਕਰਨੇ ਨੇ।
ਠੀਕ ਆ, ਓਕੇ ਓਕੇ,
ਇਹਦੇ ਨਾਲ ਗੋਭੀ ਆਪਾਂ ਜਿਵੇਂ ਪੱਛੀਆਂ ਨਹੀਂ ਲਾਉਂਦੇ ਹੈਗੇ, ਗੋਭੀ ਦੀਆਂ ਪਨੀਰੀ ਲਾ ਦਿੰਦੇ ਆ।
ਸਮਝ ਗਿਆ ਜੀ। ਹਾਂ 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 ਹਾਂ।
ਇੱਕ ਬੰਦੇ ਨੇ ਆਹ ਮਸ਼ੀਨ ਨਾਲ ਉਹ ਕਰਿਆ, ਗੋਭੀ ਬੀਜੀ ਦੀ ਸਿੱਧੀ, ਉਹ ਬਹੁਤ ਵਧੀਆ ਹੋਈ ਆ।
ਅੱਛਾ, ਗੋਭੀ।
ਹਾਂ, ਹੁਣ ਇਹਦੀ ਦੁਬਾਰਾ ਮੱਕੀ ਦੇ ਸੈਟਿੰਗ ਕਰੀ ਆ ਤੇ ਬਾਈ ਹੁਣੀ ਉਹ ਬੀਜ ਕੇ ਆਏ ਤੇ ਸਰਪੰਚ ਦੇ ਗੋਭੀ।
ਅੱਛਾ, ਠੀਕ ਆ, ਠੀਕ ਆ।
ਹੂੰ
ਮਤਲਬ ਕਿ ਸਾਰੇ ਕੰਮ ਕਰੀ ਜਾਂਦੀ ਆ।
ਹਾਂ ਹਾਂ, ਹੁਣ ਉਹ ਜਿਹੜੇ ਫਾਲੇ ਆ ਉਹ ਨੀਵੇਂ ਮੱਕੀ ਦੀ ਕਰਨੇ ਆ,
ਠੀਕ ਆ, ਠੀਕ। ਜਾਣੀ ਕਿ ਆਏ ਆ, ਇਹਦੀ ਟਾਈਮ ਟੂ ਟਾਈਮ ਸਰਵਿਸ ਕਰਾਉਣੀ ਜ਼ਰੂਰੀ ਆ, ਹਨਾ?
ਬਣਾਉਣੀ ਜ਼ਰੂਰੀ ਆ।
ਹਾਂ, ਠੀਕ ਆ।
ਤੇ ਬਾਈ ਅਸਲ 'ਚ ਇਹਦੇ ਜ਼ਿਆਦਾ ਜ਼ਰੂਰੀ ਤਾਂ ਇਹਦੀਆਂ ਸੀਲਾਂ ਨੇ।
ਹਾਂ
ਇਹਦਾ ਵੈਕਿਊਮ ਪ੍ਰੈਸ਼ਰ ਤੇ ਕੰਮ ਕਰਦੀ ਆ।
ਹਾਂ, ਜਿਹਦਾ ਪ੍ਰੈਸ਼ਰ ਘੱਟ ਗਿਆ ਉਹਨੇ ਦਾਣਾ
ਘਟ ਗਿਆ ਸੀਲਾਂ ਖਤਮ ਹੋ ਗਈਆਂ ਤਾਂ ਉਹਨੇ ਦਾਣਾ ਚੱਕਣੋਂ ਹਟ ਜਾਣਾ।
ਦਾਣਾ ਚੱਕਣੋਂ ਹਟ ਜਾਣਾ। ਹਾਂ, ਉਹੀ ਆ ਮੇਨ ਤਾਂ, ਜਾਣੀ ਕਿ ਸਭ ਤੋਂ ਮੇਨ ਇਹ 'ਚ ਹਵਾ ਹੀ ਆ।
ਹਾਂ, ਹਵਾ ਹੀ ਆ, ਪ੍ਰੈਸ਼ਰ ਹੀ ਆ ਉਹੀ, ਇਹਨੇ ਦਾਣਾ ਛੱਡਣ ਲੱਗ ਜਾਣਾ।
ਹਵਾ ਲੀਕ ਕਰਨ ਲੱਗ ਗਈ, ਹੂੰ, ਛੱਡ ਦੇਣਾ। ਠੀਕ ਆ, ਠੀਕ ਆ।
ਹਾਂ, ਕਈ ਵਾਰ ਹੋ ਜਾਂਦਾ ਨਾ ਮਸ਼ੀਨਾਂ ਤੇ ਦਾਣਾ ਨਹੀਂ ਛੱਡਦੀ, ਦਾਣਾ ਖਾਲੀ ਨਿਕਲੀ ਜਾਂਦਾ।
ਇਹ ਇਹਨਾਂ ਦੇ ਸਬਸਿਡੀ ਆਊਗੀ ਦੁਬਾਰਾ ਬਾਈ, ਹੈ ਕੋਈ?
ਦੁਬਾਰਾ ਆਉਣੀ ਆ ਬਾਈ, ਹੁਣ ਹੁਣ ਨਿਕਲੂਗੀ ਜਾਂ ਤਾਂ ਮਾਰਚ ਚ ਨਿਕਲੂਗੀ ਜਾਂ ਅੱਗੇ ਨਿਕਲੂਗੀ, ਆਉਣੀ ਆ ਜਾਣੀ ਸਬਸਿਡੀ ਦੁਬਾਰਾ।
ਠੀਕ ਆ, ਠੀਕ ਆ ਜੀ। ਸਾਡੀ ਊਂ ਮਸ਼ੀਨ ਭਾਰੀ ਆ, ਟਰੈਕਟਰ ਦੇ ਵਾਸਤੇ ਥੋੜ੍ਹਾ ਜਿਹਾ ਬੜਾ ਚਾਹੀਦਾ ਹੈ ਨਾ, ਹਨਾ?
ਬੜਾ ਹੀ ਚਾਹੀਦਾ ਉਹ ਵੀ ਦਸ ਬਾਰਾਂ ਕੁਇੰਟਲ, ਦਸ ਕੁਇੰਟਲ ਤੱਕ ਹੋਊ।
ਕਿਉਂਕਿ ਊਂ ਵੀ ਲਾਡੀ ਵਜਨ ਪਿੱਛੇ ਨੂੰ ਇਹਦਾ।
ਪਿੱਛੇ ਨੂੰ ਵਜਨ ਇਹਦਾ। ਹਾਂ, ਹੂੰ
ਹਾਂ, ਹਨਾ? ਚੱਲ ਬੀਜ ਬੂਜ ਤਾਂ ਘੱਟੇ ਪੈਂਦਾ ਜੇ, ਇੰਨਾ ਪੈਂਦਾ ਨਹੀਂ ਹੈਗਾ।
ਇੰਨਾ ਪੈਂਦਾ ਨੀਗਾ, ਬੀਜ ਤਾਂ ਘੱਟੇ ਪੈਂਦਾ, ਖਾਦ ਵੀ ਖਾਦ ਪੈ ਜਾਂਦੀ ਆ।
ਹੂੰ, ਠੀਕ ਆ। ਅੱਛਾ, ਠੀਕ ਆ ਬਾਈ।
ਹਾਂ, ਚੜਾ
ਲੋ ਬਾਈ, ਬਾਈ ਨੇ ਸੈਟਿੰਗ ਕਰਕੇ ਦੇਣੀ ਆ ਹੁਣ। ਤੇ ਬਾਕੀ ਬਾਈ ਕਈ ਵੀਰ ਪੁੱਛੀ ਜਾਂਦੇ ਨੇ ਟਰੈਕਟਰਾਂ ਬਾਰੇ ਵੀ ਬਾਈ ਤੁਹਾਡੇ tractor C R D I, ਇਹ ਆਪਣੇ ਬਾਈ ਆਉਂਦੇ ਨੇ ਟਰੈਕਟਰ ਬੜੀ ਪਾਵਰ ਦੇ ਆਉਂਦੇ, ਜਿੱਦਾਂ ਪਝੱਤਰ ਐਚ ਪੀ ਵਾਲੇ ਹੋ ਗਏ, ਠੀਕ ਹੈ ਜੀ, ਬੜੀ ਪਾਵਰ ਦੇ ਆਉਂਦੇ ਨੇ। ਛੋਟੀ ਪਾਵਰ ਤੱਕ ਆਹੀ ਟਰੈਕਟਰ ਆਉਂਦਾ ਹੈ ਜ਼ਿਆਦਾਤਰ, ਠੀਕ ਹੈ ਜੀ। ਤੇ ਛੋਟੀ ਪਾਵਰ ਦੇ ਜਿਹੜੇ ਆਪਣੇ ਕੋਲ ਜਿੱਦਾਂ ਹੁਣ ਸੱਠ ਪਾਵਰ ਦੇ ਜਿਹੜੇ ਅੰਦਰ ਵਾਲੇ ਟਰੈਕਟਰ, ਉਹ ਬਾਈ ਉਣੰਜਾ ਐਚ ਪੀ ਦੇ ਵਿੱਚੇ ਟਰੈਕਟਰ ਆਉਂਦੇ ਨੇ। ਜਿਹੜੇ ਬੜੇ ਆ ਉਹ ਸਮਝ ਲਓ ਵੀ ਪੈਂਹਠ ਐਚ ਪੀ, ਸੱਤਰ ਐਚ ਪੀ ਉਹ ਆਉਂਦੇ ਨੇ ਸੀ ਆਰ ਡੀ ਇੰਜਣ ਦੇ ਵਿੱਚ। ਕਈ ਵੀਰਾਂ ਦੇ ਥੱਲੇ ਬਾਈ ਆਏ ਹੁੰਦੇ ਨੇ ਕਮੈਂਟ, ਤਾਂ ਕਰਕੇ ਆਪਾਂ ਦੱਸਿਆ।
ਇੱਕ ਗਲੀ ਥੱਲੇ ਕਰਨਾ ਸੀ। ਆ ਦੇਖ, ਕੋਈ ਕੰਮ ਇੰਨਾ ਕੋਈ ਬੜਾ ਨਹੀਂ ਹੈਗਾ।
ਸੱਬਾ ਬਾਈ ਪਹੁੰਚਿਆ ਜੀ।
ਆ ਡਾਟਾ ਨਾ ਆਹ ਆ ਇੱਕ ਗਲੀ ਥੱਲੇ ਕਰਨਾ,
ਲੋ ਬਾਈ, ਮੇਨ ਮਿਸਤਰੀ ਬਾਈ ਸੱਬਾ ਇਹਨਾਂ ਦਾ। ਜਦ ਕੰਮ ਜਦ ਕੰਮ ਅੜ ਜਾਂਦਾ ਫੇਰ ਫੇਰ ਸੱਬੇ ਨੂੰ ਬੁਲਾ ਕੇ ਲਿਆਉਂਦੇ ਆ। ਹਾਂ, ਕਿਆ ਹੋ ਗਿਆ ਬਾਈ?
ਫਾਲਾ ਥੱਲੇ ਕਰਨਾ ਜੱਗੂ ਬਾਈ।
ਅੱਛਾ, ਠੀਕ ਆ, ਠੀਕ ਆ।